Pind kale ke vlog 'ਚ ਬਹੁਤ ਬਹੁਤ ਧੰਨਵਾਦ ਜੀ। ਹੋਰ ਸੁਣਾਓ, ਤੁਸੀਂ ਕਿਵੇਂ, ਠੀਕ ਠਾਕ ਹੋ ਜੀ? ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ। ਅੱਜ ਅਸੀਂ ਗਏ ਸੀਗੇ ਵਿਸਾਖੀ ਤੇ ਮਿੱਟੀ ਕੱਢਣ। ਅੱਜ ਪਹਿਲਾਂ ਤਾਂ ਵਿਸਾਖੀ ਦੀਆਂ ਸਾਰੀਆਂ ਮੇਰੇ YouTube family ਪਰਿਵਾਰ ਨੂੰ ਲੱਖ ਲੱਖ ਵਧਾਈ। ਪਰਮਾਤਮਾ ਹਮੇਸ਼ਾ ਖੁਸ਼ ਰੱਖੇ ਪਰਿਵਾਰ ਨੂੰ ਪੂਰੇ ਨੂੰ, ਸੱਚੇ ਪਾਤਸ਼ਾਹ ਮਿਹਰ ਭਰੇ ਹੱਥ ਰੱਖੇ। ਤੇ ਅੱਜ ਆਪਾਂ ਗਏ ਸੀਗੇ ਬਾਬੇ ਰਾਜੇ ਦੇ, ਤੇ ਉੱਥੇ ਮਤਲਬ ਸਾਡੀ ਆਪਣੀ ਨਾ ਮਿੱਟੀ ਨਿਕਲਦੀ ਹੈ ਬਾਬੇ ਰਾਜੇ ਦੇ। ਅਸੀਂ ਅੱਜ ਮਿੱਟੀ ਕੱਢ ਕੇ ਆਏ ਸੀਗੇ। ਵੈਸੇ ਹਰ ਸਾਲ ਜਾਂਦੇ ਹੁੰਦੇ ਹਾਂ। ਹੁਣ ਤਾਂ ਵੈਸੇ ਉੱਥੇ ਵੀ ਮਿੱਟੀ ਵੀ ਜਿਵੇਂ ਜਾਂ ਵਿਆਹ ਹੋਵੇ ਜਾਂ ਮੁੰਡਾ ਹੋਇਆ ਹੋਵੇ, ਫੇਰ ਕੱਢਣੀ ਪੈਂਦੀ ਹੈ, ਤੇ ਪਰ ਨਹੀਂ, ਹੁਣ ਤਾਂ ਵੈਸੇ ਹਰੇਕ ਦੀ ਸ਼ਰਧਾ ਭਾਵਨਾ ਹੀ ਆ ਤੇ ਹਰ ਸਾਲ ਹੀ ਖੁਸ਼ੀ ਨਾਲ ਵੀ ਜਾਂਦੇ ਹੁੰਦੇ ਆ। ਤੇ ਅਸੀਂ ਵੀ ਹਰ ਸਾਲ ਜਾਂਦੇ ਹੁੰਦੇ ਹਾਂ ਵੀ ਖੁਸ਼ੀ ਨਾਲ ਵੀ, ਕਿਉਂਕਿ ਸਾਲ ਬਾਅਦ ਚਲੋ ਦਿਨ ਆਉਂਦਾ, ਜਾਣਾ ਵੀ ਚਾਹੀਦਾ ਹੈਗਾ। ਤੇ ਆਪਾਂ ਅੱਜ ਤੱਕ ਉੱਥੇ ਬਾਬਾ ਰਾਜੇ ਪੀਰ ਦੇ ਗਏ ਸੀਗੇ। ਜਿਹੜੀਆਂ ਮੇਰੀਆਂ ਭੈਣਾਂ ਨੇੜੇ ਆ, ਉਹਨਾਂ ਨੂੰ ਤਾਂ ਪਤਾ ਵੀ ਰਾਜਿਆਂ ਨਾਮ ਕਿੱਥੇ ਰਹਿ ਜਾਂਦਾ, ਵੀ ਕਿਸ ਤਰ੍ਹਾਂ ਵੀ ਕਿਹੜੇ ਬਾਬੇ ਦੀ ਜਗ੍ਹਾ ਨੇ, ਸਾਰਾ ਉਹਨਾਂ ਨੂੰ ਤਾਂ ਪਤਾ, ਚਲੋ ਦੂਰ ਵਾਲਿਆਂ ਨੂੰ ਤਾਂ ਨਹੀਂ ਪਤਾ ਵਾ। ਤੇ ਆਪਾਂ ਉੱਥੋਂ ਵੀਡੀਓ ਬਣਾ ਕੇ ਲਿਆਏ ਆ। ਜਿੰਨੀ ਵੀ ਵੀਡੀਓ ਤੁਹਾਨੂੰ ਦਿਖਾਉਂਦੇ ਆ, ਤੁਹਾਨੂੰ ਸਾਰੀ ਵੀਡੀਓ ਆਪਾਂ ਉੱਥੇ ਤੁਹਾਨੂੰ ਬਾਬਾ ਰਾਜਾ ਪੀਰ ਦੇ ਵੀ ਦਰਸ਼ਨ ਕਰਵਾਉਣੇ ਆ ਸਰੂਪਾਂ ਦੇ। ਤੇ ਅਸੀਂ ਸਾਰੇ, ਮੈਂ ਵੈਸੇ ਰਾਹ 'ਚ ਆਉਂਦੀ ਨੇ ਵੀ ਸਮਾਨ ਜਿਹਾ ਲੈਣਾ ਸੀ ਇਹਨਾਂ ਨੇ ਬੱਲਾਂ ਦੀਆਂ, ਉਹ ਲੈਣ ਲੱਗ ਗਏ। ਫਿਰ ਮੈਂ ਉੱਥੇ ਵੀ ਵੀਡੀਓ ਬਣਾਈ, ਤੁਹਾਨੂੰ ਉਹ ਵੀ ਦਿਖਾਉਣੀ ਆ। ਤੇ ਮਿੱਟੀ ਕੱਢੀ ਵੀ ਮਤਲਬ ਸਾਡੀ ਅਸੀਂ ਮਿੱਟੀ ਕਿਵੇਂ ਕੱਢਦੇ ਆ, ਤੇ ਉਹ ਵੀ ਤੁਹਾਨੂੰ ਮੈਂ ਅਸੀਂ ਕਲਿੱਪ ਜਿਹੇ ਬਣਾ ਕੇ ਲਿਆਏ ਸੀਗੇ, ਉਹ ਵੀ ਤੁਹਾਨੂੰ ਦਿਖਾਉਣੀ ਆ। ਤੇ ਦੱਸਿਓ ਵੀ ਕਿੱਦਾਂ ਲੱਗੀ। ਤੇ ਇੱਕ ਆਪਾਂ ਉੱਥੋਂ ਲੈ ਕੇ ਆਏ ਸੀ ਜਲੇਬੀਆਂ ਤੇ ਬਰਫੀ। ਕਦੇ ਨਹੀਂ ਲੈ ਕੇ ਆਂਦਾ ਗਿਆ ਸਮਾਨ ਵੀ ਅਸੀਂ ਬਾਘੇ ਪੁਰਾਣੇ ਲੈ ਕੇ ਆਉਣੇ ਹੁੰਦੇ ਸੀ ਉੱਥੋਂ ਵੀ, ਅੱਜ ਮੈਂ ਤੁਹਾਨੂੰ ਦਿਖਾਉਣੀ ਆ। ਤੇ ਅੱਜ ਦਿਖਾਉਣੇ ਆ ਤੁਹਾਨੂੰ ਆਪਾਂ। ਦੇਖੋ ਜੀ, ਆਪਣੀ ਚਾਹ ਬਣੀ ਜਾਂਦੀ ਆ। ਆ ਤਾਂ ਆਪਾਂ 2 ਵਜੇ ਗਏ ਸੀਗੇ ਤੇ ਆ ਕੇ ਫਿਰ ਘੰਟਾ ਕੁ ਆਰਾਮ ਕੀਤਾ। ਮੈਂ ਕਿਹਾ ਹੁਣ ਮੈਂ ਚਾਹ ਬਣਾ ਲਵਾਂ। ਲਓ ਜੀ, ਦੇਖਿਓ, ਦੱਸੋ ਕਿਹੜੀ ਕਿਹੜੀ ਮੇਰੀ ਭੈਣ ਦੀ ਆ ਫੇਵਰੇਟ ਬਰਫੀ ਆ। ਮੈਂ ਲੈ ਕੇ ਆਉਂਦੀ ਹੁੰਦੀ ਹਾਂ, ਸਾਡੇ ਕੋਈ ਨਹੀਂ ਖਾਂਦਾ ਹੈਗਾ। ਅੱਗੇ ਮੈਂ ਤੁਹਾਨੂੰ ਦੱਸਿਆ ਸੀ, ਮੈਂ ਉੱਥੋਂ ਵੀ ਲੈ ਕੇ ਆਂਦੀ ਸੀਗੀ ਚੰਦ ਪੁਰਾਣੇ, ਇਹ ਲੈ ਕੇ ਆਂਦੀ ਆ। ਤੇ ਇੱਕ ਆਪਾਂ ਜਲੇਬੀਆਂ ਲਿਆਂਦੀਆਂ, ਇਹ ਉੱਥੇ ਰਾਜਿਆਂ ਨੇ ਲਿਆਂਦੀਆਂ, ਵੈਸੇ ਤਾਂ ਅਸੀਂ ਬਾਘੇ ਪੁਰਾਣੇ ਲੈ ਕੇ ਆਉਣੇ ਹੁੰਦੇ ਹਾਂ ਤੇ ਉੱਥੋਂ ਲਿਆਂਦੀਆਂ ਜਲੇਬੀਆਂ। ਲਓ ਜੀ, ਤੇ ਜਲੇਬੀਆਂ ਲਿਆਂਦੀਆਂ, ਚਲੋ ਮਿੱਠਾ ਚਲੋ ਲੈ ਕੇ ਅੱਜ ਲੱਡੂ। ਲੱਡੂ ਤਾਂ ਸਾਨੂੰ ਉੱਥੇ ਬਾਬਾ ਜੀ ਤੋਂ ਹੀ ਮਿਲੇ ਸੀਗੇ। ਤੇ ਅਸੀਂ ਪ੍ਰਸ਼ਾਦ ਘਰੋਂ ਬਣਾ ਕੇ ਲੈ ਕੇ ਗਏ ਸੀ, ਫਿਰ ਸਾਨੂੰ ਉਹਨਾਂ ਨੇ ਡੋਲੂ 'ਚ ਪਾ ਕੇ ਦਿੱਤਾ। ਤੇ ਇੱਕ ਅਸੀਂ ਲੈ ਕੇ ਪੈਟੀਆਂ ਤੇ ਵੈਸੇ ਖਾ ਲਈਆਂ ਦੋ, ਫਿਰ ਵੀ ਬਚ ਹੀ ਗਈਆਂ। ਆਹ ਪੈਟੀਆਂ ਲੈ ਕੇ ਆਂਦੀਆਂ ਸੀਗੀਆਂ ਤੇ ਆਹ ਸਮਾਨ ਖਾਣ ਪੀਣ ਵਾਸਤੇ ਲੈ ਕੇ ਆਂਦਾ ਸੀ। ਤੇ ਤੁਹਾਨੂੰ ਸਾਰਾ ਕਲਿੱਪ ਦਿਖਾਉਣੇ ਆ ਤੁਹਾਨੂੰ ਵੀ ਕਿੱਦਾਂ ਅਸੀਂ ਉੱਥੇ ਮੱਥਾ ਟੇਕ ਕੇ ਆ ਗਏ ਤੇ ਮਿੱਟੀ ਕੱਢੀ। ਚਲੋ ਜੀ ਠੀਕ ਆ, ਹੁਣ ਵੀਡੀਓ ਦਾ ਕਰਦੇ ਆ ਆਪਾਂ ਐਂਡ। ਦੇਖੋ ਤੁਸੀਂ ਦੱਸਿਓ ਸਾਡੀ ਵੀਡੀਓ ਕਿੱਦਾਂ ਲੱਗੀ ਤੁਹਾਨੂੰ। ਦੇਖੋ ਜੀ, ਵਿਸਾਖੀ ਤੇ ਆਪਾਂ ਲਿਆਂਦਾ ਆਹ ਮਿੱਠਾ, ਇਹ ਪੈਟੀਆਂ। ਚਲੋ ਜੀ ਠੀਕ ਆ। ਚਲੋ ਕੱਢ ਲਈ।
ਕੱਢਤੀ।
ਆ ਚੋਗਾ ਹੀ ਪਾ ਦੋ। ਲਿਫਾਫੇ ਚ ਚੋਗਾ। ਲਓ ਜੀ ਦੇਖੋ, ਅਸੀਂ ਬਾਬੇ ਰਾਜੇ ਪੀਰ ਦੀ ਮਿੱਟੀ ਕੱਢਣ ਆਏ ਆ। ਮਿੱਟੀ ਕੱਢ ਲਈਏ, ਫਿਰ ਦੇ ਦਾਂਗੇ ਪੈਸੇ ਤੁਹਾਨੂੰ।
ਆਪਾਂ ਚੱਪਲਾਂ।
ਹਾਂ, ਆਪਾਂ ਚੱਪਲਾਂ ਵਿੱਚ।
ਚੱਲ ਕੋਈ ਚੱਲ।
ਚਲੋ।
ਇਹ ਚੱਪਲਾਂ ਲਾਉਣੀਆਂ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਲੰਗਰ ਵਰਤ ਰਿਹਾ ਜੀ। ਲੰਗਰ ਪਾਣੀ ਛਕ ਕੇ ਜਾਣਾ ਅਤੇ ਸੇਵਾ, ਲੰਗਰ ਦੀ ਸੇਵਾਦਾਰਾਂ ਨੂੰ ਬੇਨਤੀ ਹੈ ਕਿ ਥੋੜ੍ਹਾ ਥੋੜਾ ਸਮਾਂ ਲੰਗਰ ਛਕਾਉਣ ਦੀ ਵੀ ਸੇਵਾ ਜ਼ਰੂਰ ਕਰੋ ਜੀ। ਅਤੇ ਸੇਵਾਦਾਰਾਂ ਤੋਂ ਬੇਨਤੀ ਹੈ ਕਿ ਕਾਰ ਸੇਵਾ ਲੈ ਕੇ।
ਚੱਲ ਫਿਰ ਇੱਥੇ ਟੇਕ ਦਿਓ।
ਕੋਈ ਨਹੀਂ, ਕੋਈ ਨੀ, ਟੇਕ ਦਿਓ, ਟੇਕ ਦਈਏ ਸਰ।
ਥੱਲੇ ਜਾਣਾ।
ਆਓ ਭਰਾ ਜੀ, ਤਾਜ਼ਾ ਗੰਨੇ ਦਾ ਰਸ, 10 ਰੁਪਏ ਦਾ ਗਲਾਸ, 10 ਰੁਪਏ ਦਾ ਗਲਾਸ। ਨਿੰਬੂ ਵਾਲਾ, ਪੁਦੀਨੇ ਵਾਲਾ, ਤਾਜ਼ਾ ਗੰਨਾ, ਤਾਜ਼ਾ ਰਸ, 10 ਰੁਪਏ ਦਾ ਗਲਾਸ। ਆਓ ਵੀਰ ਜੀ, ਇੱਧਰ ਕਿੱਧਰ ਚੱਲੇ ਆ? ਇੱਧਰ ਠੰਡਾ, 10 ਰੁਪਏ ਗਲਾਸ, 10 ਰੁਪਏ ਗਲਾਸ।
ਮਾਮੀ, ਮੰਮਾ, ਕੱਚ ਦੀਆਂ।
ਆਜਾ ਆਜਾ, ਹੋ ਜਾ ਚਾਰਜ ਹੋ ਜਾ।
ਉਹਦੇ ਨਾਲ ਅਥਾਰਟੀ ਦਿੱਤੀ, ਉਹ ਕਹਿੰਦਾ ਜੇ ਨਾ ਲੱਗੇ।